ਖਾਨ ਸਾਹਿਬ, ਤੁਹਾਡਾ Instagram ਤੋਂ ਇਲਾਵਾ ਕੋਈ ਹੋਰ ਵੀ ਸੋਸ਼ਲ ਮੀਡੀਆ ਦਾ ਅਕਾਊਂਟ ਆ?
ਹਾਂ, ਬੇਸ਼ੱਕ।
ਕਿਸ ਚੀਜ਼?
ਆਪਣਾ Facebook ਤੇ ਚੱਲਦਾ।
Facebook ਤੇ ਕਿਸ ਨਾਮ ਤੇ ਆ?
ਉਹ ਆਪਣਾ ਰੀਅਲ ਨਾਮ ਆ ਬਾਈ, ਅਫਰਾਨ ਖਾਨ ਸਾਹਿਬ ਤੇ।
ਅਫਰਾਨ ਖਾਨ ਸਾਹਿਬ ਤੇ। ਤੇ ਤੁਹਾਨੂੰ ਫਿਰ ਉਸ ਪੇਜ ਤੋਂ ਇਨਕਮ ਵੀ ਆਉਣੀ ਹੋਣੀ ਆ?
ਹਾਂ, ਬਿਲਕੁਲ ਆਉਂਦੀ ਆ।
ਜਦੋਂ ਤੁਹਾਨੂੰ ਫਸਟ ਇਨਕਮ ਆਈ ਤਾਂ ਤੁਸੀਂ ਉਹ ਇਨਕਮ ਨੂੰ ਕਿਸ ਦੇ ਵਿੱਚ ਯੂਜ਼ ਕੀਤਾ?
ਮੈਂ ਉਹਨੂੰ ਨਾ ਸਭ ਤੋਂ ਪਹਿਲਾਂ ਮੈਂ ਜਿਵੇਂ ਆਪਾਂ ਕਹਿ ਦਈਏ ਹਨਾ ਵੀ ਚੰਗੇ ਕੰਮ ਤੇ ਲਾਓ।
ਚੰਗੇ ਕੰਮ ਤੇ।
ਹਾਂ।
ਬਿਲਕੁਲ ਬਿਲਕੁਲ
ਤੇ ਉਹ ਮੈਂ ਬੇਸ਼ੱਕ ਚੰਗੇ ਕੰਮ ਤੇ ਲਾਇਆ।
ਹਰ ਇੱਕ ਇਨਸਾਨ ਸਮਾਜ ਦੇ ਵਿੱਚ ਅੱਜ ਕੱਲ੍ਹ ਜੋ ਫਸਟ ਅਮਾਉਂਟ ਉਸ ਨੂੰ ਚਾਹੇ YouTube ਤੋਂ ਆਵੇ, ਚਾਹੇ ਇੰਸਟਾ ਤੋਂ, ਉਹ ਵੀ ਸੋਸ਼ਲ ਮੀਡੀਆ ਅਕਾਊਂਟ ਤੋਂ ਆਉਂਦੀ ਆ, ਤਾਂ ਉਹ ਚੰਗੇ ਕੰਮ ਤੇ ਲਗਾਉਣ ਦੀ ਕੋਸ਼ਿਸ਼ ਕਰਦਾ ਕਿ ਲੋਕਾਂ ਦਾ ਦਾਨ ਪੁੰਨ ਕਰਦੀ ਆ।
ਹਾਂ, ਬਿਲਕੁਲ ਬੇਸ਼ੱਕ। ਮੈਂ ਤਾਂ ਤਕਰੀਬਨ ਇਹ ਵੀ ਸੋਚਦਾ ਯਾਰ, ਮੇਰੇ ਤੋਂ ਹੋਰ ਲੱਗੇ, ਜਿੰਨੀ ਲੱਗ ਰਹੀ ਹੈ ਨਾ ਲੱਗੇ।
ਬਿਲਕੁਲ, ਕਿਆ ਬਾਤ ਹੈ, ਕਿਆ ਬਾਤ ਹੈ। ਯਾਨੀ ਗਰੀਬੀ ਚੋਂ ਉੱਠ ਕੇ ਤੁਸੀਂ ਅੱਛੀ ਸੋਚ ਰੱਖ ਰਹੇ ਹੋ।
ਬਿਲਕੁਲ।
ਮਾਸ਼ਾਅੱਲਾ, ਕਿਆ ਬਾਤ, ਵਧੀਆ ਗੱਲ ਆ। ਤੇ ਤੁਹਾਨੂੰ ਖੁਸ਼ੀ ਕਿੰਨੀ ਕੁ ਹੋਈ ਸੀ ਉਸ ਟਾਈਮ?
ਖੁਸ਼ੀ ਤਾਂ ਭਰਾਵਾ ਪੁੱਛ ਨਾ ਕੁਛ, ਜਦੋਂ ਨਾ ਮੈਂ ਮਤਲਬ ਇਦਾਂ ਕੰਮ ਤੋਰਿਆ ਸੀ ਇਹ ਵੀਡੀਓ ਦਾ, ਮੈਨੂੰ ਪਿੰਡ 'ਚ ਵੀ ਯਾਰ ਟੌਂਟ ਜੇ ਮਾਰਦੇ ਸੀ ਨਾ ਲੋਕ, ਘਰ ਦੇ ਵੀ ਕਹਿੰਦੇ ਕੀ ਵਿਹਲੜ ਆਇਆ ਫਲਾਨਾ, ਘਰ ਦੇ ਵੀ ਕਹਿੰਦੇ ਕੀ ਕੰਜਰਖਾਨਾ ਲਾਇਆ ਹੋਇਆ ਤੈਂ।
ਹਾਂ ਹਾਂ
ਹਨਾ। ਤੇ ਮੈਂ ਉਸ ਟਾਈਮ ਫਿਰ ਮਤਲਬ ਉਹਨਾਂ ਦੀ ਨਹੀਂ ਸੁਣੀ, ਜਿਵੇਂ ਕਹਿ ਦਈਏ ਨਾ ਮਿਹਨਤ ਵੱਲ।
ਆਪਦੇ ਕੰਮ 'ਚ ਲੱਗੇ ਰਹੇ।
ਆਪਦੇ ਦਿਮਾਗ ਤੇ ਮੈਂ ਰੱਟ ਲਿਆ ਸੀ ਬਸ ਇੱਕ ਤਰ੍ਹਾਂ ਦਾ ਵੀ ਮੈਂ ਚੱਲੀ ਜਾਵਾਂ, ਚੱਲੀ ਜਾਵਾਂ, ਪਿੱਛੇ ਮੁੜ ਕੇ ਨਾ ਦੇਖਾਂ ਹੁਣ। ਤੇ ਮੈਂ ਚੱਲੀ ਗਿਆ, ਚੱਲੀ ਗਿਆ। ਸਾਡੇ ਵੋਟਾਂ ਸੀਗੀਆਂ ਸਰਪੰਚੀ ਦੀਆਂ ਆਹੀ ਸਾਲ ਆਪਣੇ।
ਜੀ ਜੀ
ਮਤਲਬ ਵੋਟਾਂ ਸੀਗੀਆਂ ਸਰਪੰਚੀ ਦੀਆਂ, ਉੱਥੇ ਮੈਂ ਨਾ ਪੋਲਿੰਗ ਤੇ ਬੈਠਾ ਸੀ ਏਜੰਟੀ 'ਚ।
ਪੋਲਿੰਗ ਏਜੰਟ, ਜੀ ਜੀ।
ਉੱਥੇ ਮੇਰੇ ਨਾਲ ਮੁੰਡਾ ਬੈਠਾ, ਕਹਿੰਦਾ ਯਾਰ ਵੀਡੀਓ ਬੜੀਆਂ ਘੈਂਟ ਹੁੰਦੀਆਂ ਤੇਰੀਆਂ, ਵੀ ਚੱਲਦੀਆਂ ਵੀ ਬੜੀਆਂ ਤੇਰੀਆਂ, ਵੀ ਤੈਨੂੰ ਕੋਈ ਇਨਕਮ ਵਗੈਰਾ?
ਕਿਆ ਬਾਤ।
ਮੈਂ ਕਿਹਾ ਯਾਰ ਇਨਕਮ ਮੈਨੂੰ ਤਾਂ ਪਤਾ ਨਹੀਂ ਭਰਾਵਾ, ਦੇਖ ਨਾ ਐਵੇਂ ਤੈਨੂੰ ਕਹਿ ਦਵਾਂ, ਬਸ ਮੈਂ ਤਾਂ ਕੱਲੀ ਵੀਡੀਓ ਬਣਾ ਕੇ ਕੱਲੀ ਇੰਸਟਾ ਤੇ ਪਾ ਦਿੰਨਾ, ਉਹ ਜੁਆਇੰਟ ਇੰਸਟਾ ਦੇ ਨਾਲ ਆ।
ਜੁੜੇ ਹੋਏ ਸੀ ਇੰਸਟਾ ਦੇ ਨਾਲ, ਹਰ ਵਾਰੀ ਉਹਦੇ ਬਾਰੇ ਨੌਲੇਜ ਨਹੀਂ ਸੀ।
ਹਾਂ ਹਾਂ। ਨੌਲੇਜ ਨਹੀਂ ਸੀ, ਬਿਲਕੁਲ ਨਹੀਂ ਸੀ, ਹਾਂ, ਬਿਲਕੁਲ ਵੀ ਨਹੀਂ ਸੀ। ਉਹ ਕਹਿੰਦਾ ਯਾਰ ਐਵੇਂ ਕਿਵੇਂ ਨਹੀਂ ਹੋ ਸਕਦਾ। ਮੈਂ ਕਹਿੰਦਾ ਲਿਆ ਮੋਬਾਈਲ ਫੜਾ, ਮੈਂ ਕੱਢਿਆ ਮੋਬਾਈਲ, ਕੱਢ ਕੇ ਫੜਾਤਾ।
ਅੱਛਾ ਅੱਛਾ।
ਤੇ ਫੜਾਇਆ ਹੋਇਆ ਮੋਬਾਈਲ, ਕਹਿੰਦਾ ਯਾਰ ਤੈਨੂੰ ਤਾਂ ਮਤਲਬ ਉਹਨੇ ਦੇਖਿਆ ਜਦੋਂ, ਦੇਖ ਕੇ ਮੈਨੂੰ ਕਹਿੰਦਾ ਯਾਰ ਤੈਨੂੰ ਤਾਂ $500 ਸ਼ੋਅ ਹੋਇਆ।
ਕਿਆ ਬਾਤ।
ਮੇਰੇ ਦਿਲ ਨੂੰ ਫੇਰ ਐ ਇੱਕ ਲਖਦਾ ਹੋਇਆ ਵੀ ਯਾਰ ਮਿਹਨਤ ਰਾਸ ਆ ਨਾ।
ਹਾਂ ਬਿਲਕੁਲ।
ਵੀ 500 ਦਾ। ਮੈਂ ਕਿਹਾ ਯਾਰ ਰੀਅਲੀ? ਕਹਿੰਦਾ ਹਾਂ ਰੀਅਲ ਯਾਰ, ਕਿਉਂ ਨਹੀਂ, ਕਹਿੰਦਾ ਦੇਖ ਤੇਰੇ ਸਾਹਮਣੇ। ਜਦੋਂ ਦੇਖਿਆ ਮੈਂ ਕਿਹਾ ਫਿਰ ਇਹ ਨਿਕਲੂਗਾ, ਮੈਨੂੰ ਆਇਆ ਫਟਾਫਟ ਕੱਢ ਲਾ।
ਹੋ ਜਾਂਦਾ ਫਿਰ। ਬਿਲਕੁਲ।
ਵੀ ਮੈਂ ਫਟਾਫਟ ਕੱਢ ਲਾ ਹਨਾ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਉਹ ਕਹਿੰਦਾ ਤੂੰ ਸ਼ਾਮਾਂ ਨੂੰ ਆਈ ਮੇਰੇ ਕੋਲੇ। ਮੈਂ ਕਿਹਾ ਚੱਲ ਠੀਕ ਆ। ਮੈਂ ਉਹਨੂੰ ਸ਼ਾਮ ਨੂੰ ਫੋਨ ਕਰਿਆ, ਕਹਿੰਦਾ ਘਰੇ ਹੀ ਆ। ਮੈਂ ਕਿਹਾ ਚੱਲ ਠੀਕ ਆ, ਆਪਾਂ ਚਲੇ ਗਏ ਉਹਦੇ ਕੋਲ।
ਜੀ।
ਤੇ ਗਏ ਹੋਏ ਤਾਂ ਉਹਨੇ ਖਾਤਾ ਖੂਤਾ ਜੁਆਇੰਟ ਕੀਤਾ, ਮੈਨੂੰ ਉਹਨੇ ਸਾਰਾ ਕੁਝ ਮਤਲਬ ਕਲੀਅਰ ਕਰਕੇ ਆਈਡੀ ਮੈਨੂੰ ਉਹਨੇ ਕਹਿ ਤਾ ਸੀ, ਕਹਿੰਦਾ ਇੰਨੀ ਤਰੀਕ ਨੂੰ ਤੇਰੇ ਖਾਤੇ 'ਚ ਪੇਮੈਂਟ ਆ ਜਾਊਗੀ।
ਬਿਲਕੁਲ।
ਵੀ ਇੰਨੀ ਤਰੀਕ ਨੂੰ ਪੈਡ ਹੋ ਜਾਊਗੀ, ਇੰਨੀ ਤਰੀਕ ਨੂੰ ਤੇਰੇ ਖਾਤੇ 'ਚ ਆ ਜਾਊਗੀ।
ਠੀਕ ਠੀਕ ਠੀਕ।
ਤੇ ਉਹੀ ਕੰਮ ਹੋਇਆ ਜੀ ਨਦੀਮ ਸਾਹਿਬ। ਤੇ ਜਦੋਂ ਮਤਲਬ ਉਹ ਤਰੀਕ ਲਵੇ ਆਈ, ਪੈਡ ਹੋਏ, ਉਸ ਤੋਂ 7 ਦਿਨਾਂ ਬਾਅਦ ਹੀ ਖਾਤੇ 'ਚ ਆਉਣੇ ਸੀ ਪੈਸੇ। ਤੇ 7 ਦਿਨਾਂ ਬਾਅਦ ਜਦੋਂ ਖਾਤੇ 'ਚ ਪੈਸੇ ਆਏ, ਮੈਂ ਸਭ ਤੋਂ ਮਤਲਬ ਉੱਠਣ ਸਾਰ ਜਦੋਂ ਮੈਂ ਖਾਤਾ ਦੇਖਿਆ, ਮੈਨੂੰ ਦੇਖ ਕੇ ਖਾਤਾ ਜਦੋਂ ਨਾ ਵੀ ਇੰਨੀ ਰਕਮ ਇੱਕੋ ਲੱਖ ਤੇ ਇੰਨੀ ਰਕਮ, ਵੀ ਯਾਰ ਵੱਧ ਤੋਂ ਵੱਧ 12-13 ਹਜ਼ਾਰ ਕਮਾਉਣ ਵਾਲਾ ਬੰਦਾ ਯਾਰ ਹਨਾ, ਵੀ 50-60 ਹਜ਼ਾਰ ਰੁਪਏ ਇੱਕੋ ਲੱਖ ਤੇ ਕਿਵੇਂ ਹਨਾ।
ਜਦੋਂ ਸ਼ੋਅ ਹੋਏ ਅਕਾਊਂਟ 'ਚ ਪੈਸੇ, ਬਿਲਕੁਲ ਬਿਲਕੁਲ।
ਤੇ ਤਾਂ ਮੈਂ ਸਭ ਤੋਂ ਪਹਿਲਾਂ ਸਟਾਰਟਿੰਗ ਡੈਡੀ ਨਾਲ ਦੇ ਕਮਰੇ 'ਚ ਪਿਆ ਸੀ, ਭੱਜ ਕੇ ਮੈਂ ਉਹਦੇ ਕੋਲ ਗਿਆ। ਮੈਂ ਕਿਹਾ ਡੈਡੀ ਐਂ ਕਰਕੇ ਐਂ, ਡੈਡੀ ਵੀ ਖੁਸ਼ ਹੋ ਗਿਆ ਜੀ।
ਖੁਸ਼ੀ ਨਹੀਂ
ਇੰਨੀ ਖੁਸ਼ੀ, ਉਹ ਵੀ ਖੁਸ਼ ਹੋ ਗਿਆ, ਮਾਤਾ ਖੁਸ਼ ਹੋ ਗਈ, ਹਨਾ।
ਬਾਤ ਹੈ, ਕਿਆ
ਛੋਟੇ ਭਰਾ ਨੂੰ ਦੱਸਿਆ, ਉਹ ਖੁਸ਼ ਹੋ ਗਿਆ। ਤੇ ਚਲੋ ਰਕਮ ਕਢਾਈ ਆਪਾਂ ਨੇ, ਚੰਗੇ ਕੰਮ ਤੇ ਲਾਤੀ, ਹਨਾ।